ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਹਮੇਸ਼ਾ ਸੁਣਿਆ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ ਅਤੇ ਹਰ ਸਿੱਖ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਜਾਰੀ ਹੋਇਆ ਹਰ ਹੁਕਮਨਾਮਾ ਮੰਨਣਾ ਉਹਦਾ ਫਰਜ਼ ਬਣਦਾ ਹੈ। ਆਪਾਂ ਸਾਰਿਆਂ ਨੇ ਇਦਾਂ ਹੀ ਕੀਤਾ। ਅਸੀਂ ਸਾਰੇ ਹੁਣ ਤੱਕ ਆਪਾਂ ਸਾਰੇ ਅਕਾਲ ਤਖਤ ਵੱਲੋਂ ਜਾਰੀ ਹੋਏ ਹਰ ਹੁਕਮਨਾਮੇ ਨੂੰ ਐਨ ਬਿਨ ਮੰਨਦੇ ਰਹੇ ਹਾਂ ਅਤੇ ਜਿਨ੍ਹਾਂ ਨੇ ਉਸ ਹੁਕਮਨਾਮੇ ਦਾ ਵਿਰੋਧ ਕੀਤਾ, ਜਿਨ੍ਹਾਂ ਜਿਨ੍ਹਾਂ ਨੂੰ ਵੀ ਪੰਥ ਚੋਂ ਕਿਸੇ ਵੀ ਕਾਰਨ ਕਰਕੇ ਛੇਕਿਆ ਗਿਆ, ਤੇ ਜਦੋਂ ਸਾਨੂੰ ਕਿਹਾ ਗਿਆ ਕਿ ਇਹਨਾਂ ਦੇ ਨਾਲ ਤੁਸੀਂ ਕੋਈ ਸਾਂਝ ਨਹੀਂ ਰੱਖਣੀ, ਤਾਂ ਸਾਡੇ ਵਿੱਚੋਂ ਹਰ ਇੱਕ ਨੇ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨਾਲ ਸਾਂਝ ਵੀ ਨਾ ਰੱਖੀ ਜਾਏ ਤੇ ਅਸੀਂ ਖੁਦ ਉਹਨਾਂ ਨੂੰ ਨਫ਼ਰਤ ਦੇ ਪਾਤਰ ਬਣਾਇਆ ਕਿ ਉਹ ਬੰਦੇ ਬੜੇ ਬੁਰੇ ਨੇ ਜੋ ਅਕਾਲ ਤਖਤ ਸਾਹਿਬ ਦੇ ਖਿਲਾਫ ਚੱਲਦੇ ਨੇ, ਕਿਉਂਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਪਰ ਹੋ ਕੀ ਰਿਹਾ? ਮੈਨੂੰ ਅੱਜ ਇਹ ਲੱਗਦਾ ਵੀ ਉਹਨਾਂ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਜਿਨ੍ਹਾਂ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛੇਕਿਆ ਗਿਆ ਤੇ ਜਿਨ੍ਹਾਂ ਦੇ ਨਾਲ ਅਸੀਂ ਆਪਣੀ ਸਾਂਝ ਤੋੜੀ ਅਤੇ ਜਿਨ੍ਹਾਂ ਨੂੰ ਅਸੀਂ ਬੁਰੇ ਆਖਿਆ, ਕਿਉਂਕਿ ਅਕਾਲ ਤਖਤ ਅਤੇ ਉਹਦੇ ਸਿੰਘ ਸਾਹਿਬ ਮਹਾਨ ਨਹੀਂ ਨੇ। ਇਹ ਸਿੰਘ ਸਾਹਿਬ ਖੁਦ ਕਹਿ ਰਹੇ ਨੇ, ਤੁਸੀਂ ਜਾਂ ਮੈਂ ਨਹੀਂ ਕਹਿ ਰਿਹਾ, ਕਿਉਂਕਿ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਕਹਿ ਰਹੀ ਹੈ ਕਿ ਤੁਸੀਂ ਤਾਂ ਮੁਲਾਜ਼ਮ ਹੋ। ਅੱਛਾ, ਸ਼੍ਰੋਮਣੀ ਕਮੇਟੀ ਦਾ ਕੋਈ ਉੱਪਰ ਇੱਕ ਆਕਾ ਵੀ ਹੈ, ਇੱਕ ਪਰਿਵਾਰ ਵੀ ਹੈ ਜੋ ਸ਼੍ਰੋਮਣੀ ਕਮੇਟੀ ਨੂੰ ਵੀ ਚਲਾ ਰਿਹਾ, ਜੋ ਉੱਤੇ ਕਬਜ਼ਾ ਕਰੀ ਬੈਠਾ। ਸੋ ਲੈ ਦੇ ਕੇ ਮੈਨੂੰ ਇਹ ਲੱਗਦਾ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਸ਼ਾਇਦ ਇਹ ਨਾਅਰਾ ਪੂਰੀ ਸਿੱਖ ਕੌਮ ਨੂੰ ਗੁੰਮਰਾਹ ਕਰਨ ਦੇ ਲਈ ਦਿੱਤਾ ਗਿਆ ਸੀ ਤਾਂ ਕਿ ਕੁਛ ਚੁਣਵੇਂ ਲੋਕ ਅਤੇ ਅੱਜ ਦੀ ਘੜੀ ਇੱਕ ਪਰਿਵਾਰ ਪੂਰੀ ਸਿੱਖ ਕੌਮ ਨੂੰ ਆਪਣੀਆਂ, ਉਹ ਕਹਿੰਦੇ ਨਹੀਂ ਹੁੰਦੇ ਵੀ ਤਣਾਵਾਂ ਆਪਦੇ ਹੱਥ 'ਚ ਰੱਖੀਆਂ ਨੇ, ਵੀ ਪੂਰੀ ਸਿੱਖ ਕੌਮ ਨੂੰ ਆਪ ਦੇ ਹਿੱਤਾਂ ਲਈ ਵਰਤ ਸਕੇ। ਅੱਜ ਸਿੰਘ ਸਾਹਿਬ ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ। ਤਿੰਨ ਤਖਤਾਂ ਦੇ ਸਿੰਘ ਸਾਹਿਬ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ। ਕਿਉਂ? ਅਤੇ ਕੀ ਉਹ ਕੋਈ ਕੌਮ ਦੇ ਖਿਲਾਫ ਕੰਮ ਕਰ ਰਹੇ ਸੀ? ਨਹੀਂ। ਹਾਂ, ਕੁਛ ਲੋਕ ਨੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਮੈਂ ਬਾਦਲ ਆਖਾਂਗਾ, ਅਕਾਲੀ ਦਲ ਵੀ ਨਹੀਂ, ਇੱਕ ਧੜਾ ਜਿਹਦੇ ਖਿਲਾਫ ਹੁਕਮਨਾਮਾ ਜਾਰੀ ਹੋਇਆ ਸੀ, ਜਿਨ੍ਹਾਂ ਨੇ ਸ਼ਰੇਆਮ ਖੜ੍ਹ ਕੇ ਆਪਣੀਆਂ ਗਲਤੀਆਂ ਮੰਨੀਆਂ ਸੀ ਉਸ ਉਹਦੇ ਧੜੇ ਦੇ ਪ੍ਰਧਾਨ ਨੇ, ਉਹਦੇ ਕੁਛ ਲੋਕ ਦੋ ਦਸੰਬਰ ਤੋਂ ਬਾਅਦ ਲਗਾਤਾਰ ਕਿਸੇ ਨਾ ਕਿਸੇ ਸਿੰਘ ਸਾਹਿਬ ਦੇ ਉੱਪਰ, ਜਥੇਦਾਰਾਂ ਦੇ ਉੱਪਰ ਕਹਿ ਲਓ ਵੀ ਇੱਕ ਚਿੱਕੜ ਸੁੱਟ ਰਹੇ ਨੇ ਕਿ ਭਾਜਪਾ ਦੇ ਖੇਮੇ ਜਾ ਰਹੇ ਨੇ, ਇਹ ਐਂ ਕਰ ਰਹੇ ਨੇ, ਇਹ ਜੇ ਕਰ ਰਹੇ ਨੇ, ਕੌਮ ਨੂੰ ਖਤਰਾ। ਦਰਅਸਲ ਕੌਮ ਨੂੰ ਖਤਰਾ ਨਹੀਂ ਸੀ, ਖਤਰਾ ਤਾਂ ਇੱਕ ਪਰਿਵਾਰ ਨੂੰ ਸੀ, ਉਹਦੀ ਸਰਦਾਰੀ ਨੂੰ ਸੀ। ਗਲਤ ਕੀ ਹੈ, ਸਹੀ ਕੀ ਹੈ, ਸਾਨੂੰ ਨਹੀਂ ਪਤਾ ਕੌਣ ਸਹੀ ਹੈ, ਪਰ ਇੱਕ ਗੱਲ ਪੱਕੀ ਹੈ ਕਿ ਭਾਵੇਂ ਸਿੰਘ ਸਾਹਿਬ ਗਲਤ ਸੀ ਜਾਂ ਸਹੀ ਸੀ, ਜਿਹੜੇ ਲੋਕ ਜੋ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੇ ਜਿਹੜੇ ਵੀ ਇਹ ਲੋਕ ਇਹ ਚਾਹੁੰਦੇ ਨੇ ਕਿ ਪੂਰੀ ਕੌਮ ਅਕਾਲ ਤਖਤ ਦੇ ਹੁਕਮਨਾਮੇ ਨੂੰ ਮੰਨੇ, ਕਿ ਪੂਰੀ ਕੌਮ ਇੱਕ ਝੰਡੇ ਥੱਲੇ ਇਕੱਠੀ ਰਹੇ, ਉਹਦੇ ਅਧੀਨ ਰਹੇ, ਸ੍ਰੀ ਅਕਾਲ ਤਖਤ ਨੂੰ ਮਹਾਨ ਮੰਨੇ, ਤਾਂ ਪਹਿਲਾਂ ਇਹਨਾਂ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਹਾਨ ਮੰਨ ਕੇ, ਭਾਵੇਂ ਉਹਨਾਂ ਵੱਲੋਂ ਜਾਰੀ ਹੋਏ ਹੁਕਮਨਾਮੇ ਸਹੀ ਨੇ ਜਾਂ ਗਲਤ ਨੇ, ਚਲੋ ਮੈਂ ਦੋਨੇ ਪੱਖਾਂ ਦੀ ਗੱਲ ਕਰਦਾ, ਪਰ ਇਹਨਾਂ ਨੂੰ ਮੰਨਣੇ ਚਾਹੀਦੇ ਨੇ, ਇਹਨਾਂ ਨੂੰ ਮੰਨਣੇ ਚਾਹੀਦੇ ਸੀ, ਪਰ ਨਹੀਂ ਹੋਇਆ, ਇਹਦੇ ਬਿਲਕੁਲ ਉਲਟ ਹੈ ਜੀ। ਵਲਟੋਹੇ ਵਰਗੇ ਬੰਦੇ ਮਤਲਬ ਇੰਨੀ ਘਟੀਆ ਪੱਧਰ ਤੇ ਜਾ ਕੇ ਸਿੰਘ ਸਾਹਿਬ ਦੇ ਖਿਲਾਫ ਇਹਨਾਂ ਨੇ ਬਿਆਨਬਾਜ਼ੀ ਕੀਤੀ ਹੈ। ਖੁਦ ਆਪ ਦੇ ਪੈਰਾਂ ਤੇ ਕੁਹਾੜਾ ਨਹੀਂ ਮਾਰਿਆ, ਇਹਨਾਂ ਨੇ ਪੂਰੀ ਕੌਮ ਦੇ ਪੈਰਾਂ ਤੇ ਕੁਹਾੜਾ ਮਾਰਿਆ। ਇੱਕ ਕੌਮ ਜਾਂ ਮੇਰੇ ਵਰਗਾ ਬੰਦਾ ਜਿਹਨੂੰ ਲੱਗਦਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਇਹਦਾ ਹੁਕਮਨਾਮਾ ਮੈਨੂੰ ਮੰਨਣਾ ਚਾਹੀਦਾ, ਅੱਜ ਜਦੋਂ ਇੱਕ ਪਰਿਵਾਰ ਨੂੰ ਬਚਾਉਣ ਦੇ ਲਈ ਉਹਦੇ ਸਿੰਘ ਸਾਹਿਬ ਨੂੰ ਕੱਪੜਿਆਂ ਦੇ ਵਾਂਗੂ ਬਦਲਿਆ ਜਾ ਰਿਹਾ ਬਦਲਿਆ ਜਾ ਰਿਹਾ, ਤਾਂ ਅਜਿਹੀ ਹਾਲਤ ਦੇ ਵਿੱਚ ਮੇਰੇ ਵਰਗੇ ਬੰਦਿਆਂ ਦੇ ਮਨ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਪ੍ਰਤੀ ਸ਼ਰਧਾ ਕੀ ਰਹਿ ਜੂਗੀ? ਕੋਈ ਮੈਨੂੰ ਸਮਝਾ ਸਕਦਾ? ਵਲਟੋਹਾ ਸਮਝਾ ਸਕਦਾ ਕਿ ਤੁਸੀਂ ਇੱਕ ਪਰਿਵਾਰ ਨੂੰ ਬਚਾਉਣ ਲੱਗੇ ਹੋਏ ਹੋ, ਉਸ ਬਚਾਉਣ ਦੇ ਵਿੱਚ ਤੁਸੀਂ ਕੌਮੀ ਕਦਰਾਂ ਕੀਮਤਾਂ ਦਾ ਸੱਤਿਆਨਾਸ਼ ਮਾਰ ਛੱਡਿਆ, ਤੁਸੀਂ ਜ਼ੀਰੋ ਕਰਤਾ ਸਾਰਾ ਕੁਝ। ਅਤੇ ਕੱਲ੍ਹ ਨੂੰ ਤੁਹਾਡੇ ਵੱਲੋਂ ਬਣਾਇਆ ਜਥੇਦਾਰ ਜਦੋਂ ਕੋਈ ਹੁਕਮਨਾਮਾ ਜਾਰੀ ਕਰੂਗਾ ਤਾਂ ਅਸੀਂ ਉਹਨੂੰ ਮੰਨਣ ਲਈ ਪਾਬੰਦ ਕਿਉਂ ਹੋਵਾਂਗੇ? ਜਦੋਂ ਤੁਸੀਂ ਨਹੀਂ ਮੰਨਦੇ, ਅਸੀਂ ਕਿਉਂ ਮੰਨਾਂਗੇ? ਮੈਨੂੰ ਕੋਈ ਇਹ ਗੱਲ ਦਾ ਜਵਾਬ ਦਿਓ, ਆਮ ਸਿੱਖ ਕਿਉਂ ਮੰਨੇਗਾ? ਤੁਹਾਨੂੰ ਸ਼ਾਇਦ ਸਮਝ ਨਹੀਂ ਹੈ ਕਿ ਤੁਸੀਂ ਇੱਕ ਪਰਿਵਾਰ ਨੂੰ ਤਾਂ ਬਚਾਉਣ ਦੇ ਵਿੱਚ ਸਫਲ ਹੋ ਜਾਓਗੇ, ਪਰ ਤੁਸੀਂ ਕੌਮ ਨੂੰ ਤਬਾਹ ਕਰਨ ਦੇ ਵਿੱਚ ਵੀ ਬਰਾਬਰ ਦਾ ਯੋਗਦਾਨ ਪਾ ਰਹੇ ਹੋ। ਜਦ ਵੀ ਆਪਾਂ ਸਮਾਜ ਦੇ ਵਿੱਚ ਕੀ ਹੁੰਦਾ ਜੀ, ਜਦ ਵੀ ਕੋਈ ਕਦਰਾਂ ਕੀਮਤਾਂ ਸਹੀ ਗਲਤ ਨੂੰ ਸਥਾਪਿਤ ਕੀਤਾ ਜਾਂਦਾ ਨਾ, ਇੱਕ ਮਰਿਆਦਾ ਸਥਾਪਿਤ ਕੀਤੀ ਜਾਂਦੀ ਹੈ, ਤਾਂ ਸਭ ਤੋਂ ਪਹਿਲਾਂ ਉਸ ਮਰਿਆਦਾ ਦਾ ਪਾਲਣ ਉਸ ਕੌਮ ਦੇ ਆਗੂ ਕਰਦੇ ਨੇ। ਰਾਮਚੰਦਰ ਦੀ ਕਥਾ ਸੁਣੀ ਹੈ ਨਾ ਕਿ ਪਰਜਾ ਨੂੰ ਸਭ ਤੋਂ ਉੱਪਰ ਉਹਨਾਂ ਨੇ ਰੱਖਿਆ ਸੀ, ਤੇ ਜਦੋਂ ਪਰਜਾ ਨੇ ਕਿਹਾ ਬਈ ਸੀਤਾ ਤੈਨੂੰ ਛੱਡਣੀ ਪੈਣੀ ਹੈ, ਤਾਂ ਸੀਤਾ ਛੱਡੀ। ਕਥਾ ਇਹ ਸਮਝਾਉਣ ਦੇ ਲਈ ਹੈ। ਸਭ ਤੋਂ ਪਹਿਲਾਂ ਸਾਨੂੰ ਪਾਲਣ ਆਪ ਕਰਨਾ ਪੈਂਦਾ, ਪਰ ਇੱਥੇ ਉਲਟ ਹੋ ਰਿਹਾ। ਬਾਦਲ ਧੜੇ ਦੇ ਲੋਕ ਚਾਹੁੰਦੇ ਨੇ ਕਿ ਜਥੇਦਾਰ ਉਹਨਾਂ ਦਾ ਹੁਕਮ ਮੰਨੇ ਅਤੇ ਪੂਰੀ ਸਿੱਖ ਕੌਮ ਜਥੇਦਾਰ ਦਾ ਹੁਕਮ ਮੰਨੇ। ਇੱਦਾਂ ਨਹੀਂ ਹੁੰਦਾ ਜੀ, ਇੱਦਾਂ ਨਹੀਂ ਹੁੰਦਾ। ਤੁਸੀਂ ਚਾਹ ਕੇ ਜਾਂ ਨਾ ਚਾਹ ਕੇ ਜਾਂ ਸਿਰਫ ਆਪਣੀ ਜਿੱਦ ਦੇ ਵਿੱਚ ਤੁਸੀਂ ਪੂਰੀ ਕੌਮ ਦਾ ਨੁਕਸਾਨ ਕਰ ਰਹੇ ਹੋ। ਤੁਸੀਂ ਕੌਮ ਦੀ ਸ਼ਕਤੀ ਜੋ ਇੱਕ ਥਾਂ ਤੇ ਇਕੱਠੀ ਹੋਣ ਦੇ ਲਈ ਬਹੁਤ ਸਾਰੇ ਲੋਕਾਂ ਨੇ ਕੋਸ਼ਿਸ਼ ਕੀਤੀ ਹੈ ਕਿ ਅਕਾਲ ਤਖਤ ਦੀ ਮਹਾਨਤਾ, ਸਰਵਉੱਚਤਾ ਬਰਕਰਾਰ ਰਹੇ, ਤੁਸੀਂ ਉਸ ਨੂੰ ਖਤਮ ਕਰ ਰਹੇ ਹੋ। ਹੁਣ ਇਹ ਕਿਉਂ ਹੋ ਰਿਹਾ? ਇਹ ਚੰਗੇ ਲਈ ਹੋ ਰਿਹਾ, ਸਿੱਖਾਂ ਦੇ ਬੁਰੇ ਲਈ ਹੋ ਰਿਹਾ, ਇਹ ਤਾਂ ਵਕਤ ਦੱਸੂਗਾ। ਪਰ ਅੱਜ ਤੁਸੀਂ ਜੋ ਵੀ ਸਿੰਘ ਸਾਹਿਬ ਬਣਾਏ ਨੇ, ਜਥੇਦਾਰ ਬਣਾਏ ਨੇ, ਸਭ ਨੂੰ ਪਤਾ ਹੈ ਕਿ ਉਹਨਾਂ ਦੀ ਜਥੇਦਾਰੀ ਦੀ ਪਹਿਲੀ ਸ਼ਰਤ ਤਾਂ ਇਹ ਹੋਏਗੀ ਕਿ ਤੁਹਾਡੀ ਚਾਕਰੀ ਕਰਨੀ ਹੈ, ਅਤੇ ਤੁਹਾਡੀ ਜੋ ਬੰਦਾ ਚਾਕਰੀ ਕਰੂਗਾ ਅਤੇ ਉਹ ਜੇ ਆਪਦੇ ਮੂੰਹੋਂ ਵੱਡੀਆਂ ਵੱਡੀਆਂ ਗੱਲਾਂ ਕਰੇਗਾ ਕਿ ਵੀ ਕੌਮ ਨੂੰ ਐਂ ਕਰਨਾ ਚਾਹੀਦਾ, ਆਹ ਕੁਰਬਾਨੀ ਦੇਣੀ ਚਾਹੀਦੀ ਹੈ, ਯਾਰ ਕਿਉਂ ਦੇਵਾਂਗੇ ਕੁਰਬਾਨੀ? ਜਦੋਂ ਇੱਕ ਬੰਦਾ ਤੁਸੀਂ ਕੁਰਬਾਨੀ ਦੇ ਕੇ ਰਾਜੀ ਨਹੀਂ, ਤੁਸੀਂ ਆਪਦਾ ਅਹੁਦਾ ਛੱਡ ਕੇ ਰਾਜੀ ਨਹੀਂ, ਤੁਹਾਡੇ ਵੱਲੋਂ ਸਥਾਪਿਤ ਕੀਤਾ ਸਿੰਘ ਸਾਹਿਬ ਆਪਦੇ ਅਹੁਦੇ ਦੀ ਖਾਤਰ ਤੁਹਾਡੇ ਖਿਲਾਫ ਬੋਲ ਕੇ ਰਾਜੀ ਨਹੀਂ, ਤਾਂ ਕੌਮ ਤੁਹਾਡੇ ਮਗਰ ਕਿਉਂ ਲੱਗੇਗੀ?
ਤੁਸੀਂ ਮੂਰਖ ਹੋ ਜਾਂ ਤੁਸੀਂ ਬਹੁਤ ਸਿਆਣੇ ਹੋ, ਇਹ ਤੁਹਾਨੂੰ ਪਤਾ, ਪਰ ਤੁਸੀਂ ਸੱਚਮੁੱਚ ਦੋ ਦਸੰਬਰ ਦੇ ਹੁਕਮਨਾਮੇ ਦੇ ਖਿਲਾਫ ਜਾ ਕੇ ਕੱਪੜਿਆਂ ਵਾਂਗੂ ਸਿੰਘ ਸਾਹਿਬ ਨੂੰ ਬਦਲ ਕੇ ਅਤੇ ਸਿਰਫ ਇੱਕ ਪਰਿਵਾਰ ਨੂੰ ਬਚਾਉਣ ਦੇ ਲਈ ਇਹ ਸਾਰਾ ਕੁਝ ਕਰਕੇ ਸਿੱਖਾਂ ਦੀ ਅਕਾਲ ਤਖਤ ਪ੍ਰਤੀ ਸ਼ਰਧਾ ਤੇ ਬਹੁਤ ਵੱਡੀ ਸੱਟ ਮਾਰੀ ਹੈ। ਜਾਣਬੁੱਝ ਕੇ ਮਾਰੀ ਹੈ ਜਾਂ ਅਣਜਾਣਪੁਣੇ ਚ ਮਾਰੀ ਹੈ, ਪਰ ਇਹ ਸੱਟ, ਇਹ ਡੈਂਟ ਤੁਸੀਂ ਪਾ ਚੁੱਕੇ ਹੋ। ਇਹ ਗੱਲ ਯਾਦ ਰੱਖਿਓ, ਇਹਦੇ ਨਤੀਜੇ ਸਿੱਖਾਂ ਦੀ ਆਉਣ ਵਾਲੀਆਂ ਪੀੜ੍ਹੀਆਂ ਭੁਗਤਣਗੀਆਂ।